ਕੇਕ ਹਰਗੁਣ ਦੇ ਦਾਦਾ ਦਾਦੀ ਜੀ ਕੱਟਣਗੇ ਤੇ
ਦਾਦਾ
ਤੁਸੀਂ ਉੱਧਰ ਮੰਮੀ ਕੋਲ ਖੜ ਜਾਓ, ਮੈਂ ਪਾਪਾ ਜੀ ਕੋਲ ਖੜ ਜਾਵਾਂ।
ਸਭ ਤੋਂ ਬੜੀ ਗੱਲ ਇਹ ਹੈ।
ਪੁੱਤਾਂ ਨਾਲੋਂ ਤਾਂ ਜ਼ਿਆਦਾ ਪਿਆਰ ਲੈਂਦੀਆਂ।
ਬਹੁਤ ਲੱਗੀਆਂ, ਬਹੁਤ ਲੱਗੀਆਂ ਉਹ।
ਆਪਾਂ ਕਹਿ ਦਿੰਦੇ ਹਾਂ, ਪੁੱਤ ਪੁੱਤ ਪੁੱਤ, ਆਪਣੇ ਘਰ ਇਹ ਕੁੜੀਆਂ ਚੱਲ ਕੇ ਨੱਠ ਕੇ ਆਉਂਦੀਆਂ, ਨੱਠ ਕੇ ਆਉਂਦੀਆਂ, ਕੋਈ ਦੁੱਖ
ਨਾਲੇ ਕੋਈ ਕੋਈ ਪ੍ਰੋਗਰਾਮ ਹੈ, ਕੁਛ ਵੀ ਹੈ,
ਇਹ ਤਾਂ ਗੱਲ ਹੈ ਜੀ ਬਿਲਕੁਲ।
ਕੁਛ ਵੀ ਆ।
ਜਦੇ ਭੱਜੀਆਂ ਹੁੰਦੀਆਂ।
ਰਲਵਾਂ ਜਿਹੜਾ ਟੱਬਰ ਹੁੰਦਾ, ਇਹ ਸੋਹਣਾ ਲੱਗਦਾ ਹੈ।
ਹੂੰ।
ਘਰ ਬਾਰ ਵੀ ਕੁੜੀਆਂ ਨਾਲ ਹੀ।
ਕੁੜੀਆਂ ਨਾਲ ਹੀ।
ਤੇ ਬਲੌਗ 'ਚ ਜੀ ਵੀ ਹਰਗੁਣ ਦੀ ਐਂਟਰੀ ਹੋਈ ਹੈ ਜੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਡੈਕੋਰੇਸ਼ਨ ਬਹੁਤ ਸੋਹਣੀ ਕਰੀ ਹੋਈ ਹੈ।
ਹੁਣ ਦੱਸ ਤੂੰ ਕਿਵੇਂ ਦੇ ਲੱਗੀ?
ਤੂੰ ਕਹਿੰਦੀ ਸੀ ਮੈਨੂੰ ਦਿਖਾ ਦੋ, ਦਿਖਾ ਦੋ।
ਤਾਂ ਹੀ ਮੈਂ ਕਹਿੰਦੀ ਸੀ ਮੈਨੂੰ ਦਿਖਾ ਦਿਓ ਤੁਸੀਂ, ਪਰ ਘੱਟ ਨਹੀਂ, ਮੈਨੂੰ ਦਿਖਾਈ ਨਹੀਂ।
ਹੁਣ ਦੱਸ।
ਜਿਹੜੀ ਆਹ ਐਕਸਾਈਟਮੈਂਟ ਸੀ, ਫਿਰ ਇਹ ਲੁਕ ਜਾਂਦੀ।
ਇਹ ਖਰਾਬ ਹੋ ਜਾਣੀ ਸੀ।
ਬਹੁਤ ਸੋਹਣੀ ਕਰੀ ਹੋਈ ਆ ਭਾਈ। Thank you so ਮੱਚ ਸਾਰਿਆਂ ਦਾ, ਇੰਨਾ ਜ਼ਿਆਦਾ ਤੁਸੀਂ ਹਨਾ ਫਿਰ ਵੀ ਸਾਡੇ ਦੋਨਾਂ ਲਈ ਕਰਿਆ। Thank you, thank you so much, ਜਿੰਨਾ ਕਹਿ ਸਕੀਏ।
ਤੈਨੂੰ ਵਧੀਆ ਲੱਗੀ ਬਸ।
ਹਾਂਜੀ, ਤੁਹਾਨੂੰ ਥੋੜੀ ਕਿਹਾ, ਦੀਦੀ ਨਾਲ ਨੂੰ ਕਿਹਾ ਸਾਰੇ, thank you.
ਤੈਨੂੰ ਥੋੜੀ ਕਿਹਾ ਦੱਸ, ਇਹਦਾ ਮੂੰਹ ਤੇ ਬੇਇੱਜ਼ਤੀ ਕਰੀ ਜਾਂਦੀ ਆ।
ਜੇ ਤੁਸੀਂ ਪੈਸੇ ਦਿੱਤੇ ਤਾਂ ਹੀ ਤੇ ਤੁਹਾਨੂੰ thank you ਕਹਿ ਤੁਹਾਨੂੰ thank you ਕਹਿਣਾ ਤੁਹਾਡੇ ਫਰਜ਼, ਤੁਹਾਡਾ ਫਰਜ਼ ਆਇਆ
ਹਾਂ, ਤਾਂ ਹੀ
ਤੁਹਾਡਾ ਫਰਜ਼ ਆ ਕੀ ਆਈ ਆ।
ਮੈਂ ਭੈਣਾਂ ਨੂੰ ਕਹਿਤਾ, ਸਾਰਿਆਂ ਨੂੰ ਕਹਿਤਾ ਸਾਨੂੰ।
ਹਾਂ, ਇਹ ਗੱਲ ਤਾਂ
ਤੁਹਾਡੇ ਲਈ ਇਹੀ ਵੱਡੀ ਚੀਜ਼ ਹੋਣੀ ਚਾਹੀਦੀ ਵੀ ਮੇਰੀਆਂ ਭੈਣਾਂ ਨੂੰ ਕਿਹਾ।
ਬਸ ਹਾਂ, ਭਾਬੀ ਮਾਂ ਵਰਗੀ ਇਹਨੂੰ ਵੀ ਕਿਹਾ।
ਮੈਂ
Thank you so ਮੱਚ ਦੀਦੀ ਤੁਹਾਡਾ।
ਉਹੀ ਗੱਲ ਆ, ਮੈਂ ਉਹੀ ਕਹਿੰਦਾ ਭਾਈ, ਸਾਰਿਆਂ ਨੂੰ ਕਹਿਤਾ, ਧੰਨਵਾਦ ਆ। ਜਾਂ ਹੁਣ ਲੱਡੂ ਨੂੰ ਫੜਾ ਦੇ ਮਾੜਾ।
ਉਹਦੀ ਟੋਪੀ ਇੱਕਦਮ ਤਾਰਤੀ ਜਸਮੀਨ।
ਨਾ ਨਾ,
ਅੰਦਰ ਔਰ ਹਵਾ ਨਹੀਂ ਹੈਗੀ।
ਅੰਦਰ ਹਵਾ ਗਰਮੀ ਬਹੁਤ ਮੰਨਦੀ।
ਐ ਨਾ ਕੜੀ ਬਿਠਾ ਕੇ ਤਾਰਨੀ, ਇੱਕਦਮ ਹਵਾ ਲੱਗ।
ਇਹ ਤਾਂ ਤੁਹਾਨੂੰ ਹੱਥ ਦਿਖਾਊਗੀ।
ਅੱਜ ਅੱਜ ਨਾ ਸਵੇਰ ਦੀ ਉੱਠੀ ਨਹੀਂ ਹੈ ਜੀ ਕਹਿੰਦੇ।
ਫੜ ਕੇ
ਰਾਤ ਨੂੰ ਹੱਥ ਦਿਖਾਉਂਦਾ।
ਅੱਜ ਮੈਨੂੰ ਲੱਗਦਾ
ਬਸ ਠੀਕ ਆ।
ਕੋਈ ਨਾ, ਤੁਹਾਨੂੰ ਕੈਮਰੇ 'ਚ ਵੀਡੀਓ ਬਣਾ ਕੇ ਭੇਜ ਦੂੰਗੀ।
ਹਾਂ।
ਕੀ ਕਰਦੀ ਆ।
ਅੱਜ ਦਾਦਕਿਆਂ ਨੂੰ ਹੱਥ ਦਿਖਾਊ।
ਹਾਂ।
ਆਹ ਨਹੀਂ ਗੱਲ ਬਣੀ।
ਵੀ ਉ- ਇਹਨੂੰ ਵਿੱਚ ਤੇ ਕੱਢ ਲਓ।
ਆ ਬੂਟ ਇਹਦਾ ਰਸਤੇ 'ਚ ਤੇ ਤੁਸੀਂ ਛੱਡਿਆ ਏ। ਇੱਕ ਬੂਟ ਉਹਦੇ ਪੈਰ 'ਚ ਆ, ਇੱਕ ਮੇਰੇ ਹੱਥ 'ਚ ਆ।
ਅੱਛਾ ਜੀ।
ਹਾਂ।
ਇੱਕ ਪੈਰ
ਘਰਾਂ ਰਹਿ ਗਿਆ ਹੁਣ।
ਨਾ ਨਾ ਨਾ, ਇੱਥੇ ਹੀ ਗਿਰਿਆ, ਤੁਹਾਡੇ ਘਰੇ ਗਿਰਿਆ, ਮਾਲਾ ਨਹੀਂ ਗਿਰਿਆ ਹੈਗਾ।
ਅੱਛਾ, ਫੇਰ ਤਾਂ ਕੋਈ ਨੀ। ਉਹੀ ਮੈਂ ਰਾਹ 'ਚ
ਬੂਟਾਂ ਦੀ ਤਾਂ ਵੈਸੇ ਵਿਚਾਰੀ ਨੂੰ ਹਜੇ ਲੋੜ ਹੈ।
ਲੋੜ ਮੈਂ ਲੈ ਲੈ ਬਸ ਥੋੜੀ ਆ ਸੰਦੀਪ ਪਰ ਬਸ।
ਦੂਏ ਚਾਹੀਦੇ ਨੂੰ ਕੱਪੜੇ ਦੇ ਜਿਹੜੇ ਹੁੰਦੇ ਨਾ, ਦੂਏ ਲਾਉਣੇ ਚਾਹੀਦੇ।
ਇਹਨਾਂ ਦੀ ਐਕਸਾਈਟਮੈਂਟ ਇਦਾਂ ਦੀ ਸੀ ਵੀ ਚੀਜ਼ ਦੇਖ ਕਿਕਣਾ ਕੀ ਸਾਨੂੰ ਇਹ ਲੈਣੀ ਓ ਪੈਣੀ ਹੈ ਬਸ। ਮਾਂ ਇਹ ਤੁਰਨਾ ਨਹੀਂ ਨਾ ਰੁੜਨਾ ਵੀ ਨਹੀਂ ਤੇ।
ਇਹ ਦੋ ਹੀ ਕੱਟਣਗੇ।
ਲਓ ਜੀ ਭਾਈ, ਕੇਕ ਹਰਗੁਣ ਦੇ ਦਾਦਾ ਦਾਦੀ ਜੀ ਕੱਟਣਗੇ ਤੇ
ਦਾਦਾ
ਤੁਸੀਂ ਉੱਧਰ ਮੰਮੀ ਕੋਲ ਖੜ ਜਾਓ, ਮੈਂ ਪਾਪਾ ਜੀ ਕੋਲ ਖੜ ਜਾਵਾਂ।
ਬਾਈ ਇੱਕ ਦੂਈ ਹੋਰ ਲਿਓ, ਇਹਦੇ ਵਾਸਤੇ ਰੇੜੀ ਹੈ ਉਹਦਾ ਦੀ ਮੁੰਡੇ ਵਰਗੀ ਦੋਵਾਂ ਨੂੰ ਲੱਗ ਰੋੜੀ ਲੈ ਕੇ ਫਿਰੀ।
ਆ ਜਾਓ ਮਾਸੀ, ਉਰੇ ਨੂੰ ਆ ਜਾਓ ਸਾਹਮਣੇ।
ਆ ਜਾਓ ਜੀ, ਆ ਜਾਓ, ਆ ਜਾਓ, ਗਾਹ ਨੂੰ ਆ ਜਾਓ।
ਆ ਜਾਓ।
ਫੜੋ ਜੀ ਫੇਰ ਮਾਤਾ ਜੀ।
ਚਲੋ ਪਾਪਾ।
ਪਾਪਾ ਜੀ ਲਾਓ ਹੱਥ।
ਕੁਰਸੀ ਲਿਆਵਾਂ ਮੈਂ ਤੈਨੂੰ ਨਹੀਂ।
ਚਲ ਕੋਈ ਨਹੀਂ, ਖੜ ਲੈਣ।
ਤਾੜੀਆਂ।
ਤਾੜੀਆਂ ਮਾਰੋ।
Happy welcome.
ਜਿੰਨੇ ਮਰਜ਼ੀ ਵੜ ਦੋ, ਉਹਨੇ ਨਹੀਂ ਹਿੱਲਣਾ।
ਕੋਈ ਨਹੀਂ, ਪਾ ਪਾ ਲੈਂਦੇ, ਕੋਈ ਨਹੀਂ, ਪਾ ਲੈਂਦੇ ਬਾਰੋ ਤੇ
ਜੀ ਤੁਸੀਂ ਪਾ ਦਿਓ ਕੋਲੀ।
ਪਾ ਦੋ।
ਮੂੰਹ ਮਿੱਠਾ ਕਰਾ ਦਿੰਦੇ ਹੋ।
ਪਹਿਲਾਂ ਪਾਪਾ ਜੀ ਦਾ ਕਰਾ ਦੇ, ਫਿਰ ਮੰਮੀ ਦਾ। ਪਹਿਲਾਂ ਗਿਆਨੀ ਬੰਦਿਆਂ ਨੂੰ ਭਾਈ ਛਕਾਉਣਾ।
ਪਹਿਲਾਂ ਪਹਿਲ ਗਿਆਨੀ ਬੰਦੇ ਨੂੰ ਰੱਖਣੀ ਆ, ਨਾਲੇ ਸਭ ਤੋਂ ਸੀਨੀਅਰ ਆ।
ਸਾਰੇ ਗਿਆਨੀ
ਸਾਰੇ ਘਰ ਦਾ ਨਹੀਂ, ਸਾਰੇ ਘਰ ਦੇ ਮੋਹਰੀ ਆ ਭਾਈ।
ਕੋਈ ਗਿਆਨੀ, ਕੋਈ ਬ੍ਰਹਮ ਗਿਆਨੀ।
ਸਾਰੇ ਘਰ ਦੇ ਮੋਹਰੀ ਆ।
ਚਲੋ ਲੋ ਵਾਹਿਗੁਰੂ ਦਾ ਨਾਮ।
ਚਲੋ।
ਐ ਲੱਗਦਾ ਜਿਵੇਂ ਸ਼ਰਾਟੇ ਨਾਲ ਮੀਂਹ ਆਇਆ।
ਸੋਹਣਾ ਜਾ ਹੂੰ ਕਿੱਥੇ ਆ ਗਿਆ ਪੁੱਤ?
ਚਲੋ ਹੋ ਗਿਆ।
ਨੂਰ ਤਾਂ ਕੇਕ ਹੀ ਨਹੀਂ ਖਾਂਦੀ।
ਦੇ ਦਿਓ।
ਫੈਮਿਲੀ ਮੈਂਬਰ ਆ ਤੁਸੀਂ।
ਹਰਗੁਣ ਨੇ ਤਾਂ ਫਿਰ ਸਾਡੀ ਨੇ ਜਾਂ ਖਾਣਾ ਨਹੀਂ।
ਬੜੀ ਹੋ ਕੇ ਇਹਦੇ ਕੋਟੇ ਪੂਰੇ ਕਰੂਗੀ ਆਪਣੇ।
ਇਹ ਮੰਗੇ ਕਰੂਗੀ।
ਇਹ ਤਾਂ ਨੂਰ ਵਾਲਾ ਕੰਮ ਨਾ
ਮੈਂ ਪਹਿਲਾਂ ਪਾਪਾ ਜੀ ਵਾਲਾ।
ਕਿੱਦਾਂ?
ਮੈਂ ਕਿਹਾ ਕਿ ਨੂਰ ਵਾਲਾ ਕੰਮ ਨਾ ਖਾ ਲਵੇ, ਕੇਕ ਖਾਵੇ ਉਹਨਾਂ ਮਿੱਠੀਆਂ ਚੀਜ਼ਾਂ ਨੂੰ।
ਚੱਲ ਪੁੱਤ।
ਹਰੇਕ ਨਿਆਣੇ ਦਾ ਆਪਣਾ ਆਪਣਾ ਸੁਭਾਅ ਹੁੰਦਾ। ਅੱਗੇ ਅਸੀਂ ਗੁਰਲੀਨ ਦੇ ਕਈ ਕਈ ਜਨਮ ਦਿਨ ਗੁਰਲੀਨ ਦੇ ਅਸੀਂ ਦੇਖੇ।
ਬੜੀ ਨਹੀਂ ਵੀ ਦੇਖ ਲਓ, ਬੰਦੇ ਪਿਆਰ ਕਰਦੀ, ਪਹਿਲਾਂ ਮੈਨੂੰ ਖਿਲਾਇਆ।
ਵਧੀਆ ਗੱਲ ਹੈ।
ਪਿਆਰ ਹੀ ਬਣਿਆ ਰਹੇ ਭਾਈ ਨਾਲ। ਹੋ ਗਿਆ। ਹਾਂ, ਮਹਾਰਾਜ ਪਿਆਰ ਬਣਾਏ।
ਗੁਰਲੀਨ ਤਾਂ ਹੁਣ ਤਿਆਰੀ ਕਰੀ ਬੈਠੀ ਹੈ।
ਨਹੀਂ, ਹੁਣ ਹੁਣ ਸਿਆਣੀ ਹੋ ਗਈ। ਪਹਿਲਾਂ ਚਾਰ ਪੰਜ ਜਨਮ ਪਰ ਅਸੀਂ ਕੇਕ ਕੱਟਣਾ, ਕੇਕ ਕੱਟਣਾ, ਕੇਕ ਬਾਅਦ ਮੈਂ ਕੱਟਣਾ, ਪਹਿਲਾਂ ਹੀ ਬਾਹਰ ਕਦੇ ਕੋਈ ਚਕਾ ਕੇ ਚੁੱਪ ਕਰ ਜਾ, ਚੁੱਪ ਕਰ।
ਨਾ, ਹੁਣ ਸਿਆਣੀ ਹੋ ਗਈ ਤੂੰ? ਹੈ।
ਪਤਾ ਨਹੀਂ ਨੂੰ ਕਿਆ ਹੋ ਜਾਂਦਾ ਤਾ ਜੀ ਕੇਕ ਵਾਲੇ ਦਿਨ। ਇਹਨੇ ਨਹੀਂ ਕਦੇ ਖੁਸ਼ ਹੋ ਕੇ ਕੇਕ ਕੱਟਿਆ।
ਜਿੰਨੀ ਵਾਰ ਵੀ ਕੇਕ ਕੱਟਣਾ, ਉਨੀ ਵਾਰ ਇਹ ਮੋਮਬੱਤੀ ਬਾਲੀ ਪੈਂਦੀ ਸੀ।
ਤੇ ਹੁਣ ਹੁਣ ਸਿਆਣੀ ਹੋ ਗਈ, ਹੁਣ ਅਕਲ ਆ ਗਈ।
ਮਾਰਦੇ ਨਾ।
ਤੇ ਮੈਂ ਚਲੋ।
ਹੁਣ ਇਹ ਸਰਵ ਕਰ ਲੈਂਦੇ ਹਨਾ।
ਹਾਂ, ਹੁਣ ਭਾਈ ਪਾ ਲਿਆ।
ਦੀਦੀ ਹੁਣ ਸਰਵ ਕਰ ਲੈਂਦੇ।
ਤੇ ਛਕੀਏ ਫਿਰ।
ਉਹ ਖੜ ਜਾ, ਦੋ ਰਹਿ ਗਏ ਹਲੇ।
ਕੌਣ?
ਬਾਂਡੀ ਲੱਭ ਨਹੀਂ ਦਾਣ ਦੋ।
ਆ ਗਏ, ਆ ਗਏ ਅਸੀਂ।
ਆਜੋ।
ਲੇਟ ਆ ਬਈ, ਲੇਟ ਆ ਕੰਮ।
ਨਾ, ਮੈਂ ਆਪਣੇ ਸਾਥੀ ਨੂੰ ਬੁਲਾਉਣ ਗਈ ਸੀ।
ਅੱਛਾ।
ਤੇਰੇ ਖੇਤ ਵਾਂਗਣ ਚਲ ਗਿਆ।
ਕੇਕ ਦਾ ਕੱਟਤਾ, ਕੇਕ ਡੈਡੀ ਨੂੰ ਖਿਲਾਉਣਾ ਉਧਰ, ਮੂੰਹ ਮਿੱਠਾ ਕਰਾਓ ਚਲੋ।
ਇੱਧਰ ਨੂੰ ਹੋ ਜਾ ਬਾਈ ਗੱਲ।
ਉਹ ਬਾਈ ਨਾਲੇ ਕਣਕ ਦੇ ਦੁੱਖ ਸੁੱਖ ਜੇ ਲੱਗਿਆ ਤਾਂ ਕਰਨ ਦੋ ਜਿਹੜੇ ਬੈਠੇ ਤੇ ਵੀ ਸਪਰੇਅ ਕਿਹੜੀ ਕਰੀ ਕਿਹੜੀ ਨਹੀਂ।
ਹਾਂ, ਕਣਕ ਦਾ ਵੀ ਭਾਈ ਅਹ ਹੁਣ ਜਾਂ ਜ਼ਿਮੀਦਾਰ ਇਕੱਠੇ ਹੁੰਦੇ ਆ ਜੀ, ਫਿਰ ਆਹੀ ਕੁਝ ਹੁੰਦਾ।
ਕਿਹੜੀ ਸਪਰੇਅ ਕਰੀਏ, ਕਦ ਬਜਾਈ ਹੋਈ, ਕਿਆ ਨਹੀਂ, ਆਹੀ ਗੱਲਾਂ ਚੱਲਦੀਆਂ ਹੁੰਦੀਆਂ ਇਹਨਾਂ ਦੀਆਂ।
ਗੱਲਾਂ ਚੱਲਦੀਆਂ ਜੀ ਜ਼ਿਮੀਦਾਰਾਂ
ਚਮਚ ਸਾਫ਼ ਕਰ ਦਿਓ।
ਆ ਦੇ ਦੋ ਇੱਧਰ।
ਆਏਗਾ ਮੰਮੀ ਨੂੰ ਵੀ।
ਇੱਕ ਛੱਡ ਦਿੱਤਾ ਹਲੇ।
ਆ ਰਹਿ ਗਿਆ ਤੇਰਾ ਛੋਟਾ ਵੀਰ, ਉਹ ਤਾਂ ਕਹ ਛੱਡ, ਕੋਈ ਨਹੀਂ ਗਿਆ।
ਕੋਈ ਚੱਕਰ ਨਹੀਂ।
ਇਹ ਕਿਹੜਾ ਗੁੱਸੇ ਹੋਣ ਲੱਗਿਆ?
ਹਾਂ।
ਲਿਆ ਬਾਈ, ਮੈਂ ਵੀ ਆਉਂ।
ਬੜੇ ਪਾਪਾ ਦਾ ਕਰਾਓ ਪਹਿਲਾਂ।
ਹਾਂ।
ਬੜੇ ਪਾਪਾ ਦਾ ਕਰਾਓ ਪਹਿਲਾਂ।
ਆ ਜਾ ਬਾਈ।
ਭਾਜੀ।
ਤੁਹਾਡਾ ਪਿਆਰ ਰੱਖਣੀ ਬਣਾ ਰਿਹਾ ਦੋਵੇਂ ਭਾਈਆਂ ਦਾ, ਵਾਹਿਗੁਰੂ ਅੱਗੇ ਇਹੀ ਅਰਦਾਸ ਆ। ਹਾਂ।
ਬਿੰਦੇ ਮਾਸੀ ਨੂੰ।
ਮਾਸੀ ਜੀ ਆਓ ਇੱਧਰ ਨੂੰ, ਮੰਮੀ।
ਆ ਜਾਓ, ਆ ਜਾਓ।
ਉਹਨਾਂ ਨੇ ਨਹੀਂ ਵੀ ਕੁੜਮ ਦੇ ਮੂੰਹ 'ਚ ਚਮਚਾ ਨਹੀਂ ਪੈਣਾ ਉਹਨਾਂ ਤੇ, ਕੁੜਮਣੀ ਦੇ ਮੂੰਹ 'ਚ ਤਾਂ ਚਮਚਾ ਪਾ ਦੂੰਗੀਆਂ ਉਹ।
ਦੀਦੀ ਜੀ ਹੋਰ ਲਿਆਓ।
ਉੱਚੀ ਗੋਲੀ ਲੈ ਆਂਦੇ।
ਨਾਲੇ ਚਮਚਾ।
ਉੱਚੀ ਗੋਲੀ ਲੈ।
ਮੈਂ ਬਹਿ ਜਾਂਦੀ ਹਾਂ ਮੰਮੀ ਨਾਲ, ਚਲੋ।
ਹਾਂ, ਹੁਣ ਆ ਜਾਣਾ ਉਹਨਾਂ ਨੇ ਦੇਖੀ।
ਮੰਮੀ ਆਓ ਜੀ।
ਓਏ ਗਈ ਕੌਲੀ ਲੈਣ, ਇਹਦੇ ਕੋਲ ਖਾਲੀ ਚਮਚ।
ਦੋ ਕੋਲੀਆਂ ਇੱਥੇ ਹੀ ਹੋਣੀ ਡੱਬੀ।
ਉਹ ਇੱਕ ਚੀਜ਼ ਰਹਿ ਗਈ।
ਇੱਕ ਚੀਜ਼ ਰਹਿ ਗਈ।
ਉਹ ਕਹਿੰਦੇ ਆ ਤਾਂ ਬਾਲੀ ਨਹੀਂ, ਮੈਂ ਕਿਹਾ ਹੁਣ ਬਾਲ ਦਿੰਦੇ।
ਹੁਣ ਬਾਲ ਦੋ, ਇਹਨੇ ਧੂੰਆਂ ਹੀ ਕਰਨਾ ਹੁਣ ਤਾਂ ਅੰਦਰ।
ਖੁਸ਼ੀ ਖੁਸ਼ੀ ਚ ਪਤਾ ਨਹੀਂ ਚੱਲਿਆ।
ਰਹਿਣ ਦੋ ਜੀ।
ਰਹਿਣ ਦੀ।
ਨੂਰ ਦੇ ਬਰਥਡੇ ਨੂੰ ਯੂਜ਼ ਕਰ ਲਾਂਗੇ, ਸਾਹਮਣੇ ਦੀਦੀ।
ਉਹਨੇ ਫਿਰ ਦੋ ਦੋ ਲਾ।
ਪੰਜ ਰੁਪਏ ਬਚਾ ਲਏ।
ਨਾਨੀਆਂ ਦਾ ਵੀ ਹੱਕ ਆ।
ਉਹ ਆ ਜਾਓ ਨਾਨੀਓ, ਕਰਾ ਦਿਓ ਇਹਨਾਂ ਦਾ ਮੂੰਹ ਮਿੱਠਾ।
ਹੋਰ ਇਹਨੂੰ ਆਓ ਜੀ, ਉਰੇ ਮੰਮੀ ਆ ਜਾਓ। ਆਹ ਕੰਮ ਮਾਸੀ ਜੀ ਨੇ ਸੌਖਾ ਕਰ ਲਿਆ।
ਹੋਰ ਨਾ ਚਮਚਾ ਲੱਭਣ ਦੀ ਲੋੜ।
ਨਹੀਂ ਗ- ਗੱਲ ਪਤਾ ਕਿਆ ਹੈ, ਇਹ ਮੈਨੂੰ ਲੱਗਦਾ ਨਾ ਮਾਸੀ ਜੀ ਜਾਣ ਕੇ ਤੁਹਾਡੇ ਕਰਕੇ ਹੀ ਚੱਕ ਚੱਕ ਕੇ ਪਹਿਲੇ ਹੀ ਖਿਲਾ।
ਇੱਧਰ ਮੈਂ ਵੀ ਬੈਠਾ। ਉਹ ਖੜ ਜਾ, ਇੱਧਰ ਦੇ ਦੇ ਆ।
ਇੱਕ ਹੈਗਾ, ਚਾਚੇ ਦੇ ਦੋ।
ਲੋ ਚਾਚੀ ਭਾਜੀ।
ਨਹੀਂ ਬੁੱਗੇ, ਮੈਂ ਨਹੀਂ, ਉਹ ਦਿਖਾਓ, ਆ ਗਈ ਆਈਟਮ ਮੇਰੀ। ਲਿਆ। ਵਾਹਿਗੁਰੂ ਸੱਚਾ ਪਾਤਸ਼ਾਹ, ਸਭ ਦਾ ਮੂੰਹ ਮਿੱਠਾ ਹੁੰਦਾ ਰਿਹਾ, ਕਿਹੜਾ ਖੁਸ਼ੀਆਂ ਸਾਰਿਆਂ ਦੇ ਘਰਾਂ ਚ ਆਉਂਦੀਆਂ ਰਹਿਣ।
ਦੇ ਤਾ, ਦੇ ਤਾ।
ਚੱਲ ਦੇਤਾ ਬਸ।
ਉਹ ਪੁੱਤ ਚੱਕ ਕੇ ਦੇਖ ਕੇ ਉਹ ਕਰ ਦਿਓ ਸਰਵ।
ਬੈਠੀ ਆ, ਕੋਈ ਨਾ ਬਾਹਰ।
ਹੂੰ।
ਮੱਖੀਆਂ ਚੱਲਣ ਤੋਂ ਪਿੱਛੇ ਹੀ ਕੋਈ ਗੱਲ ਨਹੀਂ, ਲੈਜੀ ਹੈ।
ਲੈ ਮੰਮੀ ਆ ਅੱਧੇ ਮੰਮੀ ਦਾ ਕਰਾ ਦੋ।
ਇਹ ਤੁਸੀਂ ਕਿਆ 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 ਗੇਮ ਚੱਲਦੀ? ਕੇਕ ਕੂਕ ਤੁਹਾਡਾ ਕਿੱਥੇ ਗਿਆ?
ਅਸੀਂ ਤੁਸੀਂ ਵੀ ਕਹੋ ਨਾਨੀ ਬਣੇ ਆ।
ਚਾਕਲੇਟ ਹੀ ਤੋੜ ਲਈ ਇਹਨਾਂ ਨੇ ਜੀ।
ਅੱਛਾ ਅੱਛਾ।
ਹਾਂ, ਕੁੜਮਣੀ।
ਭਾਈ ਨਾਨੀ ਬਣੇ ਆ।
ਹੋਰ ਭਾਈ ਮਾਂ ਸੇ ਸੁਣੀ ਭਾਈ। ਹਾਂਜੀ, ਹੋਰ ਰੌਣਕ ਹੋ ਗਈ ਘਰ ਚ ਹੋਰ।
ਹਾਂ ਬਿਲਕੁਲ, ਡਿਊਟੀ ਹੁਣ ਡਬਲ ਸ਼ਿਫਟਾਂ ਲੱਗੇ ਕਰਨੀ।
ਮੈਂ ਕਹਿੰਦੇ ਮੰਮੀ ਹੁਣ ਤੁਸੀਂ ਐਂ ਕਰੋ ਹੈ, ਚੌੜਾ ਮੰਜਾ ਬਣਵਾ ਲਓ ਲੈ।
ਠੀਕ ਹੈ ਫਿਰ।
ਹੋਰ ਕਿਆ ਫਿਰ।
ਮੰਮੀ ਨੂੰ ਰਿਲੈਕਸ ਫੀਲ ਕਰਾਉਣਾ ਹੈ, ਨਾ ਕਿ ਉਹ ਕਰਨਾ ਹੈ।
ਚੱਲ ਕੋਈ ਗੱਲ ਨਹੀਂ।
ਕਿਤੇ ਕਿਤੇ ਚੱਲ ਮੰਮੀ ਸਾਂਭਣਗੇ, ਪਰ ਮੰਮੀ ਨੂੰ ਜ਼ਿਆਦਾਤਰ ਰਿਲੈਕਸ ਫੀਲ ਕਰਵਾਉਣਾ ਹੈ। ਮੰਮੀ ਟੈਨਸ਼ਨ ਨਾ ਲਓ, ਅਸੀਂ ਬੈਠੇ ਹਾਂ।
ਠੀਕ ਆ ਠੀਕ ਆ, ਕੋਈ ਨਾ। ਛਕੋ ਜੀ ਫਿਰ ਕੇਕ। ਹੈਂ, ਖਾਣਾ ਨਹੀਂ ਯਾਰ, ਹੱਦ ਹੋ ਗਈ ਦਮੇ, ਆਏ ਨਹੀਂ ਨਾ ਠੀਕ। ਕੇਕ ਤਾਂ ਖਾਣਾ ਹੀ ਪੈਣਾ ਯਾਰ। ਹੈਂ, ਲੇਟ ਹੋ ਗਿਆ ਨਾਲੇ।
ਨਾ ਤੁਹਾਡੇ ਤੋਂ ਪਹਿਲਾਂ ਆ ਗਿਆ।
ਉਹ ਫੇਰ ਸਾਨੂੰ ਤਾਂ ਚੱਲ ਹੁਣ ਮਾਲਾ ਗਿਆ, ਮੈਨੂੰ ਟਾਈਮ ਲੱਗ ਗਿਆ। ਉਹ ਇੱਕ ਹੋਰ ਚੱਕਰ ਆ ਨਾ, ਮਾਲਾ ਥੋੜਾ ਜਿਹਾ ਉਹ ਕਹਿੰਦੇ ਹੁੰਦੇ ਆ ਜੀ, ਉਹ ਜਿਹੜੀਆਂ ਹੁੰਦੀਆਂ ਚਾਚਾ ਜੀ ਕਿਆ ਹੁੰਦਾ ਉਹ ਪੰਜ ਗਣਾ ਚੱਲਦੀਆਂ ਤੀਆਂ, ਤਾਂ ਕਰਕੇ ਉਹ ਬਾਰਾਂ ਚੌਂਤੀ ਪਰ ਉਤਰੀਆਂ ਹਨਾ ਜੀ।
ਪੰਜ ਗਣਾ। ਹਾਂ।
ਫਿਰ ਉਹਨਾਂ ਦੇ ਸਮਾਪਤ ਹੋਏ ਤੇ ਤੁਰੇ ਅਸੀਂ, ਤਾਂ ਥੋੜਾ ਜਿਹਾ ਟਾਈਮ ਲੱਗ ਗਿਆ। ਆਹ ਚੱਕਰ ਆ। ਤੇ ਚਲੋ ਵਿਚਾਰ ਸਿਆਣੇ ਬੰਦੇ ਭਾਈ ਜਿੱਦਾਂ ਕਹਿੰਦੇ ਕਰਨਾ ਜ਼ਰੂਰੀ ਆ।
ਸਭ ਜੰਤਰੀਆਂ ਬਣੀਆਂ ਵੀ ਆ ਚੀਜ਼ਾਂ ਦੀਆਂ।
ਹਾਂ ਬਿਲਕੁਲ। ਤੇ ਜਦ ਚਾਚਾ ਜੀ ਉੱਪਰ ਟਰੈਕਟਰ ਲਿਆ ਦਾ ਆਹ, ਇਹ ਨਾ ਕਿਸ਼ਤ ਟੁੱਟੀ ਵੀ ਮਿਲ ਗਿਆ ਦਾ ਟਰੈਕਟਰ ਆਪਾਂ ਨੂੰ ਭਾਈ। ਜਦ ਮੈਂ ਚਲੋ ਸੌਦਾ ਹੋਇਆ ਹੋਇਆ ਆ, ਪਹਿਲਾਂ ਇੱਕ ਵਾਰ ਸੌਦਾ ਕੈਂਸਲ ਹੋ ਗਿਆ, ਫੇਰ ਬਣ ਗਈ ਗੱਲ ਵੀ ਚਲੋ ਕਹਿੰਦੇ ਵੀ ਨਹੀਂ ਚਲੋ ਫੇਰ ਸਿਰੇ ਲੱਗ ਗਿਆ ਸੌਦਾ ਭਾਈ। ਉਧਰ ਮੈਂ ਟਰੈਕਟਰ ਲਿਆਉਣ ਦੀ ਤਿਆਰੀ 'ਚ, ਘਰ ਦੇ ਕਹੀ ਜਾਣ ਕਹਿੰਦੇ ਪੰਜ ਗਣਾ ਇਹ ਅੱਜ ਨਹੀਂ ਲਿਆਣਾ। ਉਹ ਮੈਂ ਕਹਿੰਦਾ ਕੋਈ ਨਹੀਂ, ਕੁਛ ਨਹੀਂ ਕਹਿਣੀ ਆ ਪੰਜ ਗਣਾ। ਮੈਂ ਗਿਆ ਜੀ, ਟਰੈਕਟਰ ਚੱਕਿਆ ਉੱਥੇ ਤੇ ਧੁਆਇਆ, ਧੁਆ ਕੇ ਸਿੱਧਾ ਸੋਲਖੀਆਂ ਸਾਹਿਬ ਲੈ ਗਿਆ।
ਹਾਂ।
ਉੱਥੇ ਲਿਜਾ ਕੇ ਅਰਦਾਸ ਕਰਾਈ, ਡੱਬਾ ਡੱਬਾ ਚੜਾਇਆ।
ਆਰਤੀਆਂ ਪੰਜ ਗਣਾ।
ਹਾਂ ਜੀ, ਬਾਬਾ ਜੀ ਨੂੰ ਮੈਂ ਸਾਰੀ ਗੱਲ ਦੱਸਤੀ। ਮੈਂ ਕਿਹਾ ਬਾਬਾ ਜੀ ਐਂ ਕਰਕੇ ਗੱਲਬਾਤ ਆ ਵੀ ਭਾਈ ਘਰ ਦੇ ਕਹਿੰਦੇ ਪੰਜ ਗਣਾ ਏ, ਵੀ ਆ ਅਰਦਾਸ ਕਰ ਦੋ ਬਸ ਹੁਣ ਬਾਬੇ ਨਾਨਕ ਦੇ ਉਹਦੇ ਪਰੇ ਆਪਾਂ ਨੇ ਘਰ ਨੂੰ ਲੈ ਜਾਣਾ ਇਹ।
ਹਾਂ। ਹਾਂ। ਹਾਂ।
ਮੈਂ ਉੱਥੇ ਅਰਦਾਸ ਕਰਾ ਕੇ ਲਿਆਂਦੇ ਆ ਵਧੀਆ ਮਾਲਕ ਦੀ ਕਿਰਪਾ ਨਾਲ।
ਅਸਲ 'ਚ ਹੈ ਤਾਂ ਮਤਲਬ ਚਾਹੇ ਕਿਸੇ ਨੇ ਵੀ ਬਣਾਈ ਆ ਪੰਜ ਗਣਾ ਹੋ ਗਿਆ ਜਾਂ ਪਾਉਣ ਦਾ ਇਹ ਉਹ, ਇਹ ਸਾਡੇ ਬਜ਼ੁਰਗ ਕਰਦੇ ਆਈ ਜਾਂਦੇ, ਹੁੰਦਾ ਸਿੱਖ ਧਰਮ ਦੇ ਵਿੱਚ ਹੈ ਹੈ ਨਹੀਂ।
ਹਾਂ। ਹੈ ਨਹੀਂ ਹਾਂ,
ਪਰ ਨੂੰ ਪਰ ਇਹਨਾਂ ਪਰ ਵਿਸ਼ਵਾਸ ਆਪਾਂ ਕਰਦੇ ਨਹੀਂ ਹੈਗੇ।
ਇਹ ਲੋਕਾਂ ਨੇ ਵਹਿਮ ਬਣਾਇਆ ਵਾ।
ਬਸ।
ਚਲੋ ਆਏ ਆ ਵੀ ਜਿੱਥੇ ਹੁਣ ਸਿਆਣਾ ਬੰਦਾ ਕਹੇ ਉੱਥੇ ਫਿਰ ਸੁਣਨੀ ਵੀ ਪੈਂਦੀ।
ਹਾਂ।
ਗੱਲ ਇਹ ਆ।
ਹੁੰਦੀਆਂ ਦੋ ਚਾਰ ਬੁੜੀਆਂ ਪਿੰਡਾਂ ਤੋਂ ਜਿਹੜੀਆਂ ਇਹ ਆਪਣਾ ਉਹ ਦਬਦਬਾ ਦਬਾ ਕੇ ਰੱਖਦੇ, ਉਹ ਨਾ ਐਨੇ ਨੂੰ ਕਿਤੇ ਬਿੱਲੀ ਦੁੱਧ ਡੁੱਲ ਜਾਂਦਾ, ਲੈ ਤੁਹਾਨੂੰ ਕਿਹਾ ਤਾਂ ਨਾ।
ਹਾਂ।
ਦੁੱਧ ਡੁੱਲ ਕੇ ਤੁਹਾਡਾ ਟਲ ਗਿਆ ਆ, ਤੁਹਾਡਾ ਟਲ ਗਿਆ, ਇੱਥੇ ਕੰਮ ਟਲ ਗਿਆ ਬਸ।
ਆਹ ਦੇਖ ਲਓ। ਆ ਬਿੱਲੀ
ਬੰਦਾ ਵੀ ਦਿਮਾਗ ਫਿਰ ਉਧਰੋਂ ਸੋਚਣ ਲੱਗ ਜਾਂਦਾ ਵੀ ਹਾਂ ਕੰਮ ਇੱਕਣਾ ਹੋ
ਜਿਹੜਾ ਅਸਲ ਸਿੱਖੀ ਚ ਹੈ ਨਾ, ਜਦੋਂ ਮੰਨਦੇ ਆਪਾਂ ਨਾ ਤਾਂ ਇਹਦਾ ਵਰਤ ਜਿਹੜੇ ਰੱਖਦੇ ਜਨਾਨੀਆਂ ਇਹ ਤਾਂ ਬਿਲਕੁਲ ਹੈ ਨਹੀਂ।
ਰੱਖਦੀ ਨੀ। ਹਾਂ।
ਆਪ ਹੀ ਪੰਜ ਕਾ ਕੋਈ ਲੋਕਾਂ ਨੇ ਇੱਕ ਇੱਕ ਤਾਂ ਦਿਖਾਵਾ ਬਣਾਇਆ ਵਾ ਨਾ ਜੀ, ਐਂ ਕਰਨਾ ਹੋਊਗਾ ਕਰਤਾ ਲੋਕਾਂ ਨੇ ਬਸ।
ਹੂੰ, ਇਹ ਤਾਂ ਹੈ।
ਤੇ ਪੰਡਤਾਂ ਨੂੰ ਪੈਸੇ ਕਿੱਦਾਂ ਮਿਲਣੇ?
ਅਸਲ 'ਚ ਜਿਹੜੇ ਬੰਦੇ ਨੂੰ ਗਿਆਨ ਹੈ, ਉਹ ਆਹ ਚੀਜ਼ਾਂ ਨੂੰ ਮੰਨਦੇ ਨਹੀਂ।
ਹੂੰ
ਹੁਣ ਜੋ ਸਾਨੂੰ ਜਿੱਧਰ ਮਰਜ਼ੀ ਲਾ ਰੱਖ ਪੈਂਦਾ, ਜਿੱਦਣ ਤੁਸੀਂ ਕਹਿਤਾ ਤੁਹਾਡੀ ਮੰਨ ਲੈਣੀ, ਉਹਨਾਂ ਨੇ ਕੁਛ ਕਹਿਤਾ ਉਹਦੀ ਮੰਨ ਲੈਣੀ। ਅਗਲੇ ਦੀ ਗੱਲ ਅਸੀਂ ਬੜੀ ਕਰ ਦਿੰਦੇ ਵੀ ਤੁਸੀਂ ਸਾਨੂੰ ਕੋਈ ਸਲਾਹ ਦਿੱਤੀ ਵੀ ਹਾਂ ਯਾਰ ਚੱਲ ਅਸੀਂ ਮੰਨ ਲਈ ਤੁਹਾਡੀ।
ਹਾਂਜੀ।
ਅਸੀਂ ਟੋਕ ਦੇ- ਕਿਸੇ ਨਾਲ ਬੈਠੇ, ਹੁਣ ਮੈਂ ਤੁਹਾਡੇ ਨਾਲ ਆਰਗੂਮੈਂਟ ਕਰੀ ਜਾਵਾਂ ਚਾਹੇ ਘੰਟਾ ਕਰੀ ਜਾਵਾਂ, ਉਹਦਾ ਤਾਂ ਰਿਜ਼ਲਟ ਹੀ ਨਹੀਂ ਕੋਈ ਨਿਕਲਣਾ।
ਹਾਂਜੀ, ਹਾਂ। ਬਿਲਕੁਲ ਬਿਲਕੁਲ, ਇਹ ਵੀ ਗੱਲ।
ਤੁਸੀਂ ਬੜਿਆਂ ਨੇ ਕੋਲ ਲਗਾਤੀ, ਠੀਕ ਹੈ ਜੀ, ਠੀਕ ਹੈ ਜੀ, ਹੋ ਜੂ, ਉੱਕਣੇ ਹੋ ਜੂਗਾ, ਗੱਲ ਨਿਬੜ ਗਈ।
ਹੂੰ। ਬਸ ਬਸ।
ਦਸ ਪੰਦਰਾਂ ਮਿੰਟ ਇੱਧਰ ਉੱਧਰ ਕੋਈ ਫਰਕ ਨਹੀਂ ਹੈਗਾ। ਬਸ ਗੱਲ ਆ ਯਾਰ ਵੀ ਸਮਾਂ ਬਚਾਉਣਾ, ਕਿਵੇਂ ਬਚਾ ਕੇ।
ਬਿਲਕੁਲ ਬਿਲਕੁਲ, ਹਾਂਜੀ ਹਾਂਜੀ।
ਫਿਰ ਗੱਲਾਂ ਠੋਣੇ ਉਹਦੇ ਪਿੱਛੇ ਐ ਠੋਣਾ ਦੀ ਹੋਈ ਜਾਂਦਾ ਬਸ ਫਿਰ।
ਹਾਂ।
ਵਿਆਹ ਹੋ ਗਿਆ, ਉਹ ਆਏ ਨਹੀਂ ਤਾਂ ਤੁਸੀਂ ਉੱਥੇ ਆਹ ਕਰਤਾ ਤਾਂ ਲਾ ਆਏ ਹੋ ਗਿਆ, ਤਾਂ ਇੱਥੇ ਆਏ ਹੋ ਗਿਆ।
ਸਹੀ।
ਚੱਲੀ ਜਾਂਦਾ ਫਿਰ।
ਤੇ ਕਾਦੀ ਬਣ ਗਈ ਗੱਲ?
ਨੂਰ ਦੀ ਸੇਮ ਮਿਲ ਗਈ ਮੀਸ਼ੋ ਤੇ ਟੋਲ ਟੋਲ ਕੇ ਮਾਰ ਮਾਰ ਕੇ ਮੰਗ ਮੰਗਾਈ। ਮੈਂ ਕਿਹਾ ਉਵੇਂ ਦੀ ਮਿਲ ਜਾਵੇ ਸੇਮ ਫਿਰ ਠੀਕ ਆ।
ਅੱਛਾ ਅੱਛਾ, ਆਹੀ ਸੇਮ ਰੰਗ ਮੰਗਾਇਆ।
ਸੇਮ ਚਾਹੀਦਾ।
ਅੱਛਾ।
ਉੱਧਰ ਉੱਥੇ ਰਹਿ ਗਈ ਸੀਗੀ।
ਆਹੋ।
ਮੈਂ ਤਾਂ ਗੱਡੀ 'ਚ ਸੀਗੀ ਤਾਂ ਤੁਹਾਨੂੰ ਪਤਾ ਲੱਗਿਆ। ਅਰੇ ਮਾਲਾ ਵਾਲੀ ਮੰਮੀ ਨੂੰ ਕਹਾ ਮੈਂ।
ਫਿਰ- ਫਿਰ ਹੁਣ ਨਾ ਇਹਨੂੰ ਪਹਿਲਾਂ ਦੇ ਕੇ ਦੇਖਿਓ, ਕਈ ਵਾਰ ਕਿਤੇ ਪਛਾਣੇ ਨਾ ਹੋਵੇ।
ਅੱਜ ਦੇ ਕੇ ਦੇ ਦੇਣੀ ਹੈ, ਜੇ ਇਹਨੇ ਦੇਣੀ ਠੀਕ ਆ, ਨਹੀਂ ਤਾਂ ਰਿਟਰਨ ਪਾ ਕੇ ਵਾਪਸ ਕਰ।
ਹਾਂ, ਠੀਕ ਨੀ।
ਨਹੀਂ, ਕਲਰ ਸੇਮ ਆ ਮੇਰੇ ਹਿਸਾਬ ਨਾਲ।
ਕਿਉਂਕਿ ਜਦ ਮੰਮੀ ਜੀ ਯਾਤਰਾ ਤੇ ਘੁੰਮਣ ਗਏ ਸੀ ਨਾ, ਉੱਥੇ ਤੇ ਲੈ ਕੇ ਆਏ ਸੀ ਮੇਲੇ ਤੇ।
ਹਾਂ।
ਮੈਂ ਕਿਹਾ ਮੰਮੀ ਇੱਕ ਕਾਤੇ ਲਈ, ਇੱਕ ਹੋਰ ਲੈ ਲਈ। ਕਹਿੰਦੀ ਮੈਨੂੰ ਕੀ ਪਤਾ ਸੀ ਕਿ ਇਹਨੇ ਪੀਣੇ ਨਹੀਂ ਹੋਰ ਕਿਸੇ ਚੀਜ਼ ਚ।
ਹਾਂ।
ਮੈਂ ਦੇਖਦੀ ਹਾਂ ਬਾਕੀ।
ਹਾਂਜੀ।
ਤੇ ਗੱਲਬਾਤ ਵੀ ਕਰ ਲੈਣ ਤੋਂ, ਕਿਆ ਪਤਾ ਤੁਹਾਡੀਆਂ ਚੁਗਲੀਆਂ ਕਰਦੇ ਹੋਣ ਅਸੀਂ।
ਅੱਛਾ।
ਹਾਂ।
ਚੱਲ ਫਿਰ ਕਰ ਲਓ, ਕੋਈ ਨਾ, ਮੈਂ ਸਾਈਡ ਹੋ ਜਾਂਦਾ।
ਸਾਡੀ ਭਾਪ ਨਹੀਂ ਧੋਣੀ ਹੈਗੀ ਬਸ।
ਠੀਕ ਆ ਠੀਕ ਆ, ਕਰੋ ਗੱਲਾਂ ਬਾਤਾਂ। ਲਓ ਜੀ, ਹਰਗੁਣ ਪੈ ਗਈ ਦਾਦਕਿਆਂ ਦੇ ਬੈੱਡ ਪਰ।
ਹਰਗੁਣ ਆਪਣੇ ਬੈੱਡ 'ਤੇ ਪੈ ਗਈ।
ਹਾਂ।
ਆਪਣੇ ਘਰ ਆ
ਆਪਣੇ ਘਰ।
ਕੇ ਆ ਗਈ, ਆਪਣੇ ਬੈੱਡ 'ਤੇ ਪੈ ਗਈ ਭਾਈ।
ਹਾਂ।
ਆਪਣੇ ਘਰ ਆ ਗਈ ਹੈ।
ਮਾਸੀ ਜੀ ਕਹਿੰਦੇ ਅਸੀਂ ਤਾਂ ਹਲਾਈ ਹੋਈ ਨਹੀਂ ਤੀ ਇਹ, ਮਤਲਬ ਇੱਕ ਬੈੱਡ ਪਰੇ ਹੈ ਮਾਸੀ ਜੀ। ਹਾਂਜੀ, ਅਦਲਾ ਬਦਲੀ।
ਅਦਲੀ ਬਦਲੀ ਕਰੀਏ ਵੀ ਆਦਤ ਨਾ ਪਵੇ।
ਫਿਰ ਨਿਆਣਾ ਇੱਕੋ ਬੈੱਡ ਦਾ ਫਿਰ ਉਹ ਲੱਗ ਜਾਂਦਾ ਉਹ ਕੰਮ।
ਹਾਂਜੀ ਹਾਂ।
ਭੁੱਖ ਲੱਗੀ ਹੋਣੀ ਨਾ।
ਭੁੱਖ ਲੱਗੀ ਵੀ ਹੋਣੀ ਆ, ਉੱਠੀ ਵੀ ਨਹੀਂ ਹੈ ਜੀ, ਜਦ ਵੀ ਸੁੱਤੀ ਹੋ ਪਈ ਦੀ।
ਜੱਦੀ ਸੁੱਤੀ
ਪਈ ਹੈ।
ਹਾਂਜੀ ਹਾਂ।
ਸੌਂਗੀ ਟੀਵੀ ਹੈ ਨਾ, ਦੇਖ ਬਾਹਾਂ ਕਰ ਰਹੀ, ਕਹਿੰਦੀ ਛੇੜੋ ਨਹੀਂ, ਡਿਸਟਰਬ ਨਾ ਕਰੋ।
ਹਾਂ।
ਵੀ ਸੌਣਾ ਆ ਜੇ ਮੈਂ।
ਬਿਲਕੁਲ ਬਿਲਕੁਲ। ਤੇ ਚਲੋ ਇਹ ਵੀ ਚੀਜ਼ਾਂ।
ਨੀਂਦ ਪੂਰੀ ਹੋਣੀ ਜਦ ਉੱਠਣਾ ਜਾਂ ਭੁੱਖ ਲੱਗਣੀ।
ਹਾਂ।
ਆਉਣਾ ਹੀ ਤਾਂ ਆਪਣੇ ਘਰ ਵਧੀਆ ਗੱਲ ਆ।
ਹਾਂਜੀ ਹਾਂ।
ਆਪਣੇ ਘਰ ਵਰਗੀ ਮੌਜ ਕਿੱਥੇ ਆ।
ਨਾਲੇ ਨੇੜੇ ਹੀ ਆ ਮਾਸੀ ਜੀ। ਹਾਂਜੀ, ਜਦ ਮਰਜੀ ਉੱਧਰ ਚੱਲ ਜਾਓ, ਪੰਜ ਮਿੰਟ ਦਾ ਰਸਤਾ ਜੀ।
ਸਾਡੀ ਭੈਣ ਨੂੰ ਕਰ ਦਿਓ ਕੰਮ ਤੋਂ ਫਰੀ।
ਹਾਂਜੀ।
ਹੁਣ ਬੱਚੇ ਪਾਲੂਗੀ।
ਬਿਲਕੁਲ।
ਨਾਲੇ ਸਾਰਾ ਸਿਆਲ ਰਜਾਈ 'ਚ ਬੈਠੂਗੀ।
ਹਾਂਜੀ ਹਾਂ, ਸਹੀ ਗੱਲ ਆ।
ਆਪਣੇ ਕੰਮ ਸੰਭੋ।
ਰਜਾਈ 'ਚ ਬੈਠ ਕੇ ਆਪਣੇ ਬੱਚਿਆਂ ਵਾਲੀ ਡਿਊਟੀ ਕਰੀ ਜਾਓ।
ਜਿਹੜੇ ਡਿਊਟੀ ਕਰੋ।
ਹਾਂਜੀ ਹਾਂ, ਗੱਲ ਤਾਂ ਸਹੀ ਆ।
ਦੋ ਬੱਚੀਆਂ ਦੇਤੀਆਂ ਇਹਦੇ ਕੋ, ਨਾਲ ਬਾਬਾ ਬਿਠਾ ਦਿੱਤਾ।
ਹਾਂਜੀ।
ਬਾਬੇ ਕੋਲ ਬੈਠੇ ਰਹੇ।
ਹਾਂ, ਬਿਲਕੁਲ ਬਿਲਕੁਲ ਸਹੀ ਗੱਲ ਆ ਜੀ।
ਇਹ ਚੀਜ਼ਾਂ ਤਾਂ ਮਸੀ ਮਿਲਦੀਆਂ।
ਹਾਂਜੀ, ਬਿਲਕੁਲ ਬਿਲਕੁਲ।
ਅਸੀਂ ਤਾਂ ਆਪ ਕਹਿੰਦੇ ਵੀ ਜਦੇ ਜਾਂ ਕਦੇ ਐ ਹੁੰਦਾ ਵੀ ਚੱਲ ਭਾਈ ਵੀ ਜੋ ਪ੍ਰਮਾਤਮਾ ਨੂੰ ਮਨਜ਼ੂਰ ਹੈ ਪਰ ਠੀਕ ਰੱਖੇ।
ਇਹ ਭਾਗਾਂ ਵਾਲੀਆਂ ਹੋਣ ਬਸ।
ਹਾਂਜੀ ਹਾਂ,
ਭਾਗਾਂ ਵਾਲੀਆਂ ਹੋਣ।
ਸਭ ਤੋਂ ਬੜੀ ਗੱਲ ਇਹ ਹੈ।
ਪੁੱਤਾਂ ਨਾਲੋਂ ਤਾਂ ਜ਼ਿਆਦਾ ਪਿਆਰ ਲੈਂਦੀ ਹੈ।
ਬਹੁਤ ਬਹੁਤ ਲੱਗੀਆਂ, ਬਹੁਤ ਲੱਗੀਆਂ ਉਹ।
ਆਪਾਂ ਕਹਿ ਦਿੰਦੇ ਹਾਂ, ਪੁੱਤ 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 ਆਪਣੇ ਘਰ, ਇਹ ਕੁੜੀਆਂ ਚੱਲ ਕੇ ਨੱਠ ਕੇ ਆਉਂਦੀਆਂ, ਨੱਠ ਕੇ ਆਉਂਦੀਆਂ ਕੋਈ ਦੁੱਖ ਹੋਵੇ।
ਨਾਲੇ ਕੋਈ ਕੋਈ ਪ੍ਰੋਗਰਾਮ ਹੈ, ਕੁਛ ਵੀ ਹੈ,
ਇਹ ਤਾਂ ਗੱਲ ਹੈ ਜੀ, ਬਿਲਕੁਲ।
ਕੁਛ ਵੀ ਆ।
ਜਦੇ ਭੱਜੀਆਂ ਹੁੰਦੀਆਂ।
ਰਲਵਾਂ ਜਿਹੜਾ ਟੱਬਰ ਹੁੰਦਾ ਇਹ ਸੋਹਣਾ ਲੱਗਦਾ।
ਹੂੰ।
ਘਰ ਬਾਰ ਵੀ ਕੁੜੀਆਂ ਨਾਲ ਹੀ।
ਕੁੜੀਆਂ ਨਾਲ ਹੀ।
ਸਾਡੇ ਹੁਣ ਦੇਖ ਲਓ ਮਾਸੀ ਜੀ, ਕੋਈ ਪ੍ਰੋਗਰਾਮ ਹੋਵੇ, ਮੈਂ ਕਹਿੰਦਾ ਵਿਆਹ ਵਾਲਾ ਮਾਹੌਲ ਬਣ ਜਾਂਦਾ।
ਹਾਂ, ਵਿਆਹ ਵਾਲਾ ਬਣ ਜਾਂਦਾ।
ਹੋਰ?
ਕਿਉਂ ਭੈਣਾਂ ਕੁੜੀਆਂ ਸਾਰੀਆਂ।
ਹਾਂਜੀ ਹਾਂ, ਵਿਆਹ ਵਾਲਾ ਹੀ।
ਸਾਡੇ ਤਾਂ ਆਪ ਅਸੀਂ ਤਾਂ ਸਿੱਖ ਵੀ ਬਹਾਲੀਏ ਨਾ ਪੰਜ, ਸਾਰੇ ਕੁੜੀਆਂ ਨੂੰ ਕਹੀਦਾ ਵੀ ਆ ਜਾਓ ਭਾਈ।
ਹਾਂਜੀ ਹਾਂ,
ਸਾਡਾ ਕੀ ਖਾਣਾ, ਭਾਗਾਂ ਵਾਲੀਆਂ ਆਪਣਾ ਲੈ ਕੇ ਜਾਂਦੇ।
ਬਿਲ- ਬਿਲਕੁਲ ਬਿਲਕੁਲ, ਹਾਂਜੀ ਹਾਂ, ਇਹ ਤਾਂ ਹੈ।
ਨਾ ਮੈਂ ਤਾਂ ਪੀ ਲਈ, ਤੁਸੀਂ ਪੀ
ਨਹੀਂ, ਮੈਂ ਬਾਅਦ ਵਿੱਚ ਵੀ ਬਹਿ ਕੇ ਪੀਉਂਗੀ।
ਉਹਦੀ ਬੈਠ ਆ ਦੇਖੀ।
ਲੱਡੂ ਸਾਡਾ ਰੋਣ ਲੱਗੀ ਤਾਂ ਐ ਲਾਲ ਹੋ ਜਾਂਦੀ।
ਹਰਗੁਣ, ਹਰਗੁਣ।
ਮਨਕੀਰਤ ਕਿੱਥੇ ਆ?
ਉਹ ਸੁੱਤਾ ਪਿਆ ਦਾ ਪੁੱਤ।
ਸੁੱਤਾ ਪਿਆ ਹੋਣਾ ਤਾਂ।
ਮੈਂ ਕਿਹਾ ਮੁੰਡਾ ਕਿੱਥੇ ਚੱਲੇ ਗਿਆ ਨਾ ਸਲਾਤ ਨੂੰ ਸੁੱਤਾ ਪਿਆ।
ਮੁੰਡਾ ਕਿਤੇ ਬਹੁਤ ਭੱਜਦਾ ਏ, ਜਿਹੜਾ ਕਿਤੇ ਲੰਘ ਗਿਆ।
ਆਦੀ ਆਪਣੀ ਜਗ੍ਹਾ ਹੈ, ਫਿਰ ਮੇਰੇ ਦਿਲ ਨੂੰ ਹੋਇਆ ਪਤਾ ਨਹੀਂ ਕਿੱਥੇ ਗਿਆ।
ਉਹ ਵਿਚਾਰਾ ਅਜੇ ਰੁੜਦਾ ਤਾਂ ਹੈ ਨਹੀਂ ਉਹ, ਉਹਨੇ ਕਿੱਥੇ ਜਾਣਾ।
ਵੀਡੀਓ ਕਾਲ ਕਰਦੀ ਆ।
ਇੱਕ ਗੱਲ ਕਹਾਂ, ਨੂਰ ਨਹੀਂ ਹਲੇ ਹੱਸਦੀ, ਵੀਡੀਓ ਕਾਲ 'ਚ ਮੈਨੂੰ ਦੇਖ ਕੇ ਬਹੁਤ ਹੱਸਦਾ।
ਬਾਕਵੇ ਆ ਨਾ।
ਹਾਂਜੀ ਹਾਂਜੀ।
ਹਾਂਜੀ ਹਾਂ ਹਾਂ, ਬਿਲਕੁਲ ਬਿਲਕੁਲ ਜੀ।
ਹੋਰ ਬਹੁਤ ਕਰਦਾ ਜੀ, ਦੇਖ ਲੈਂਦਾ ਫੋਨ ਪਰ।
ਹਾਂ।
ਲੱਗੀ ਦੀਦੀ ਦੁੱਧ ਲਿਆਉਣ ਲੱਗੇ ਆ।
ਹਾਂ, ਦੁੱਧ ਪਿਲਾਓ।
ਨਾਲੇ ਤਾਂ ਬੀਬੂ ਲਿਆ।
ਦੇਖ ਲੈਂਦੇ ਆ।
ਸੈ- ਬੂਟ ਬੂਟ ਦੇਖ ਲਓ।
ਉਹ ਸੋਹਣੇ।
ਹਰਗੁਣ ਦੇ।
ਅੱਜ ਤਾਂ ਉੱਪਰ ਕਰੂਗੀ।
ਇਹ ਅੱਜ ਦਾ ਕਰੂਗੀ ਜੀ, ਉੱਪਰਾ ਕਰੂਗੀ।
ਸਵਾ ਮਹੀਨੇ ਚ ਵੀ ਖਾਣਾ ਲੱਗ ਜਾਂਦਾ।
ਹਾਂਜੀ ਹਾਂ ਹਾਂ, ਹੁਣ ਇਹਨੇ ਤਾਂ ਛੱਤਾਂ ਨੂੰ ਦੇਖ ਦੇਖ ਕੇ ਰੋਈ ਜਾਣਾ ਮਾਸੀ ਜੀ।
ਦੇਖਣਾ ਫਿਰ ਕਿੱਦਾਂ ਹੈ।
ਹਾਂਜੀ।
ਫਿਰ ਐ ਕਰੋ, ਛੱਤਾਂ ਦੇ ਤਾਰੇ ਲਾ ਲਿਓ।
ਜਦ ਜਦ ਮਾਸੀ ਸਾਡੀ
ਨਹੀਂ ਦੇਖਣਾ ਇਹਨਾਂ ਤੁਹਾਡੇ ਉੱਤੇ
ਨਹੀਂ, ਰਾਤ ਨੂੰ ਚਮਕਣ ਦੇ ਆਓ।
ਜਦ ਮਾ- ਜਦ ਮਾਸੀ ਸਾਡੀ ਰੱਜੀ ਦੀਦੀ ਕੋਲ ਰਮਨ ਹੋਈ ਨਾ ਜੀ, ਉਦੋਂ ਪੁਰਾਣੇ ਘਰ ਵਿੱਚ ਤੇ ਜੀ ਅਸੀਂ।
ਅੱਛਾ ਅੱਛਾ।
ਉਧਰ ਹੁੰਦੇ ਤੇ ਆਪਣੇ ਬਾਲੇ ਜੀ।
ਹਾਂਜੀ ਹਾਂਜੀ।
ਉਹਨੇ ਉਹਨੇ ਭਾਈ ਬਾਲੇ ਦੇਖ ਦੇਖ ਕੇ ਜਦ ਗਈ ਜੀ ਉੱਥੇ ਪਹਿਲੇ ਦਿਨ, ਉਹਨੇ ਤਾਂ ਸਾਰਿਆਂ ਦੇ ਰਾਟ ਪਵਾਈ ਰੱਖੇ।
ਵਾਲਾ ਹੁੰਦਾ ਤਾਂ ਸਾਡੇ। ਬਹੁਤ ਉੱਪਰ ਕਰੇ ਜਾ ਕੇ।
ਬਹੁਤ ਜ਼ਿਆਦਾ ਉੱਪਰਾ ਕਰਿਆ।
ਉਹ ਵੀ ਜਾਂ ਤਿੰਨ ਮਹੀਨੇ ਦੀ ਭੇਜੀ ਦੀ।
ਨਾ ਭਾਈ, ਅਸੀਂ ਨਹੀਂ ਹਰਗੁਣ ਦਾ ਰਾਤ ਜਦੇ ਲੈ ਗਈ ਸੀ ਕਰਾ।
ਅਸੀਂ ਤਾਂ ਲੈ ਲੈਣੀ ਰਾਤ ਨੂੰ, ਨਹੀਂ ਪਾਉਣਾ।
ਨਹੀਂ ਪਾਉਣਾ, ਨਹੀਂ ਪਾਉਣਾ, ਰੱਖ ਦੇ ਉੱਤੇ।
ਤੇ
ਪਾਉਣਾ ਨਹੀਂ ਨੇ ਪੁੱਤ, ਬੜਾ ਹੈ।
ਨਿਆਣੇ ਗੱਲ ਏਦਾਂ ਹੀ ਵੀ ਨਿਆਣੇ ਨੂੰ ਪਛਾਣ ਹੋ ਜਾਂਦੀ।
ਸੁਣੋ ਤਾਂ ਤੁਸੀਂ ਲੈ ਜਾਣੀ ਆ।
ਹੂੰ।
ਫੇਰ ਹੁਣ ਨਾ ਹੌਲੀ ਹੌਲੀ ਜੀਤ ਲਾਊਗੀ ਓਏ।
ਨਾ ਰਾਟ ਨਹੀਂ ਨਾ ਪਾਉਣ ਦੇਣਾ ਚਾਹੀਦਾ।
ਅਸੀਂ ਖਾਣੇ ਦੇਣਾ।
ਮਾੜਾ ਮੋਟਾ ਰੋਈ ਤੇ ਕੋਈ ਚੱਕਰ ਨਹੀਂ।
ਹਾਂ, ਅਸੀਂ ਨੇ ਜ਼ਿਆਦਾ ਰੋਣ ਦੇਣੀ।
ਜੇ ਜ਼ਿਆਦਾ ਹੀ ਰੋਣ ਲੱਗ ਗਈ ਫਿਰ ਤਾਂ ਲੈ
ਨਾਨਕੇ ਨਾਨੀ ਨੂੰ ਕਹਿਣਾ ਆਜੋ ਮਿਲ ਜਾਓ, ਨਾਨੀ ਯਾਦ ਕਰਦੀ ਆ।
ਹਾਂ। ਬਿਲਕੁਲ।
ਹੋਰ ਭਾਈ ਉੱਧਰ ਘੁੰਮੀ ਜਾਓ, ਇੱਧਰ ਘੁੰਮੀ ਜਾਓ, ਕੋਈ
ਹਾਂਜੀ।
ਇੱਕੇ ਗੱਲ ਹੈ।
ਉਧਰ ਵੀ ਦੇ ਆਪਣੇ, ਇੱਧਰ ਵੀ ਦੇ ਆਪਣੇ।
ਬਿਲਕੁਲ ਬਿਲਕੁਲ।
ਇਹ ਤਾਂ ਨਾ ਹੋਗੀ, ਤੁਸੀਂ ਜਾ ਕੇ ਘਰ ਦੇਖਿਓ, ਤੁਹਾਡਾ ਜੀ ਨਹੀਂ ਲੱਗਣਾ।
ਹਾਂ।
ਗੱਲ ਆਈ
ਸੱਚੀ ਗੱਲ ਹੈ।
ਸਹੀ ਗੱਲ ਹੈ ਜੀ, ਸਹੀ ਗੱਲ ਆ।
ਨਿਆਣੇ ਨਾਲ ਰੌਣਕ ਲੱਗ ਜਾਂਦੀ।
ਰੌਣਕ ਲੱਗ ਜਾਂਦੀ ਜੀ, ਰੌਣਕ, ਇਹ ਤਾਂ ਹੈ।
ਸੁੰਨਮਸਾਨ ਹੋ ਜਾਣਾ ਬਸ।
ਉੱਪਰ ਲੱਗਣਾ ਹੁਣ ਵੀ।
ਨਹੀਂ, ਉਹ ਤਾਂ ਇਹ ਹਰਗੁਣ ਆਉਂਦੀ ਹੈ ਪਈ ਹੈ, ਤੁਸੀਂ ਦੇਖੋ।
ਹਾਂਜੀ ਹਾਂ।
ਸ਼ੁਭ, ਇਹ ਸ਼ੁਭ, ਜਦ ਅੱਗੇ ਸ਼ੁਭ ਨੂੰ ਕਹਿਣਾ ਅਸੀਂ ਲੈ ਚੱਲੇ, ਇਹਨੇ ਟੈਚੀ ਲੁਕੋ ਦੇਣੀ।
ਅੱਜ ਪਤਾ
ਅੱਜ ਅੱਜ ਵਿਚਾਰੀ ਦਾ ਬਾਸ ਲਈ ਚੱਲਿਆ।
ਅੱਜ ਇਹ ਨਾਲ ਆਈ ਹੈ।
ਹਾਂ, ਇਹ ਤਾਂ ਹੈ ਜੀ।
ਚਾਚੀ।
ਹਾਂਜੀ।
ਲੱਗਾ ਚਾਚੀ ਲੱਗੀ ਮੈਂ।
ਕਿਆ ਹੋਇਆ?
ਕਹਿੰਦੀ ਮੈਂ ਕੁੜੀ ਕਿੱਡੀ ਲੱਗਦੀ ਮੈਂ।
ਮੈਂ ਕਿਹਾ ਤੂੰ ਚਾਚੀ, ਕਹਿੰਦੀ ਮੈਂ ਚਾਚੀ, ਮੈਂ ਕਿਹਾ ਚਾਚੀ ਨਹੀਂ ਬਣਨਾ, ਛੋਟੀ ਮੰਮਾ।
ਨਾ, ਸਹੀ ਗੱਲ ਆ। ਲਓ ਜੀ, ਵੱਜ ਗਿਆ ਅਲਾਰਮ।
ਪਤਾ ਲੱਗ ਗਿਆ।
ਗਰਮੀ ਮੰਨਦੀ ਹੈ।
ਭੁੱਖ ਲੱਗ ਗਈ, ਭੁੱਖ।
ਪਤਾ ਲੱਗ ਗਿਆ ਵੀ ਦਾਦੀ ਕੋਲ ਆ ਗਈ।
ਹਾਂ।
ਆ ਬਸ ਮੇਰੀ ਗਰਮਾਸ਼ ਜਿਹੀ ਹੋ ਜਾਂਦੀ ਹੈ ਨਾ।
ਹਾਂਜੀ, ਹਾਂ ਹਾਂ।
ਹਲੋ।
ਲਓ ਜੀ, ਆ ਗਈ ਸ਼ੀਸ਼ੀ।
ਹਾਂ, ਗਰਮੀ ਹੈ। ਮੈਂ ਤਾਂ ਗਰਮੀ ਨੂੰ ਪੁੱਛਦੀ ਸੀ।
ਭੁੱਖ ਲੱਗੀ।
ਭੁੱਖ ਲੱਗੀ ਵੀ ਦੀ, ਦੇਖ ਲਓ ਜਦੇ ਚੁੱਪ।
ਕਹਿੰਦੀ ਹੁਣ ਮੈਂ ਰਹਿ
ਡੱਡੂ।
ਫਿਲਹਾਲ ਮੈਂ ਰੁਮਾਲ ਦੇ ਦਿੰਦੀ ਆ ਇਹਨਾਂ ਦਾ।
ਜਦੇ ਚੁੱਪ ਕੰਡ।
ਹਾਂ, ਦੇਖੀ ਜਾਗਦੀ ਆ ਉਹ, ਦੇਖੀ ਤਾਂ।
ਹਾਂ ਹਾਂ, ਹੋਰ।
ਆਪਣਾ ਨਹੀਂ ਤਲਾਉਂਦੀ।
ਚਲੋ ਚਾਹ ਪੀ।